ਅਬੇ ਵੀ ਦੇਖੀ, ਮੈਂ ਦਿਖਦੀ ਆ ਇਹਦੇ 'ਚ ਬੈਠੀ? ਮੈਂ ਇਹ 'ਚ ਬੈਠੀ ਦਿਖਦੀ ਆ? ਇਹ 'ਚ ਪੂਰੀ ਦਿਖਦੀ ਆ? ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਰਾਤ ਦਾ ਹੋ ਗਿਆ 8:30, 8:45 ਦਾ ਟਾਈਮ, ਰੋਟੀ ਵਗੈਰਾ ਖਾ ਲਈ ਆਪਾਂ ਤੇ ਹੁਣ ਆਪਣਾ ਹੋ ਗਿਆ ਵਲੌਗ ਦਾ ਟਾਈਮ। ਸਾਰੀਆਂ ਭੈਣਾਂ ਨੂੰ ਹੁਣ ਮੇਰਾ ਪਤਾ ਹੀ ਹੈ ਕਿ ਵਲੌਗ ਰਾਤ ਨੂੰ ਹੀ ਬਣਦਾ ਆਪਣਾ। ਤੇ ਮੈਂ ਜਿਵੇਂ ਕਿ ਤੁਹਾਡੇ ਨਾਲ ਪਿਛਲੇ ਵਲੌਗ ਦੇ ਵਿੱਚ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਵਲੌਗ ਦਊਂਗੀ ਕਿ ਤੁਹਾਡੇ ਬਾਡੀ ਦੀਆਂ ਸਾਰੀਆਂ ਜਿਹੜੀਆਂ ਪੇਨਸ ਨੇ, ਦਰਦ ਹੈਗਾ ਕਿਤੇ ਵੀ ਤੁਹਾਡੇ ਸਰਵਾਈਕਲ ਪੇਨ, ਬੈਕ ਪੇਨ, ਲੱਤਾਂ ਬਾਹਾਂ, ਗੋਡੇ ਮੋਢੇ, ਜੋ ਵੀ ਤੁਹਾਡੇ ਦਰਦ ਹੈਗਾ ਵੀ ਉਹ ਕੁਛ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਊਗਾ, ਹਨਾ। ਤੇ ਇਹ ਵਾਲਾ ਜਿਹੜਾ ਨੁਸਖਾ ਹੈਗਾ, ਇਹ ਮੈਨੂੰ ਮੇਰੀ ਇੱਕ ਭੈਣ ਨੇ ਦਿੱਤਾ ਹੈ ਜੀ। ਮੈਨੂੰ ਬਹੁਤ ਸਾਰੀਆਂ ਭੈਣਾਂ ਨੁਸਖੇ ਦੱਸਦੀਆਂ ਵੀ ਰਹਿੰਦੀਆਂ ਨੇ। ਤੇ ਬਲਬੀਰ ਕੌਰ ਭੈਣ ਨੇ ਜੀ, ਉਹ ਕੈਨੇਡਾ ਤੋਂ ਬਰੈਂਪਟਨ ਰਹਿੰਦੇ ਨੇ ਤੇ ਉਹਨਾਂ ਦਾ ਇੱਕ ਦੋ ਵਾਰ ਮੈਨੂੰ, ਦੋ ਕੁ ਵਾਰ ਮੇਰੇ ਨਾਲ ਗੱਲ ਹੋਈ ਹੈ। ਬਹੁਤ ਅੱਛਾ ਲੱਗਦਾ ਗੱਲ ਕਰਕੇ, ਆਪਦੀਆਂ ਗੱਲਾਂ ਬਾਤਾਂ ਸ਼ੇਅਰ ਕਰਦੇ ਰਹਿੰਦੇ ਹਾਂ ਭੈਣਾਂ ਦੇ ਨਾਲ। ਤੇ ਉਸ ਦਿਨ ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਨਾ ਜੀ ਮੈਨੂੰ 20 ਦਿਨ ਹੋ ਗਏ ਯੂਜ਼ ਕਰਦੀ ਨੂੰ ਤੇ ਮੈਨੂੰ ਕਹਿੰਦੇ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਨਾਲ। ਕਹਿੰਦੇ ਤੁਸੀਂ ਜ਼ਰੂਰ ਦੱਸੋ ਸਾਰੀਆਂ ਭੈਣਾਂ ਨੂੰ। ਦੇਖੋ, ਸਾਰੀਆਂ ਭੈਣਾਂ ਮੇਰੇ ਨਾਲ ਤਾਂ ਜੁੜੀਆਂ ਹੀ ਹੋਈਆਂ, ਆਪਸ ਵਿੱਚ ਵੀ ਜੁੜ ਗਈਆਂ। ਜਿਵੇਂ ਉਹਨਾਂ ਨੂੰ ਲੱਗਦਾ ਹੈ ਕਿ ਸਾਰੀਆਂ ਭੈਣਾਂ ਨੂੰ ਇਹ ਗੱਲ ਦੱਸੀ ਜਾਵੇ, ਹਨਾ। ਬਹੁਤ ਭੈਣਾਂ ਇਸ ਤਰ੍ਹਾਂ ਦੱਸਦੀਆਂ ਨੇ, ਜਿਵੇਂ ਇੱਕ ਭੈਣ ਨੇ ਮੁਕਤਸਰ ਤੋਂ, ਹਨਾ, ਉਹਨਾਂ ਨੇ ਫਟਕੜੀ ਬਾਰੇ ਦੱਸਿਆ ਸੀ, ਵਾਲਾਂ ਬਾਰੇ, ਤੇ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਸਾਰਿਆਂ ਨੂੰ ਜ਼ਰੂਰ ਦੱਸੋ। ਤੇ ਕਿੰਨਾ ਵਧੀਆ ਲੱਗਦਾ ਕਿ ਆਪਣਾ ਇੱਕ ਸਰਕਲ ਬਣ ਗਿਆ, ਚਾਹੇ ਨਾ ਆਪਾਂ ਇੱਕ ਦੂਜੇ ਨੂੰ ਮਿਲੇ ਨਹੀਂ ਹੈਗੇ, ਪਰ ਫਿਰ ਵੀ ਆਪਣਾ ਇੱਕ ਬਹੁਤ ਵਧੀਆ ਐਂ ਲਾ ਲਓ ਵੀ ਸਰਕਲ ਬਣ ਗਿਆ, ਆਪਾਂ ਇੱਕ ਦੂਜੇ ਨਾਲ ਜੁੜ ਗਏ ਹਾਂ, ਹਨਾ। ਤੇ ਐਂ ਲੱਗਦਾ ਹੁੰਦਾ ਵੀ ਜਿਵੇਂ ਸਾਰੇ ਹੀ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ। ਤੇ ਚਲੋ ਕੁਛ ਭੈਣਾਂ ਦੇ ਤਾਂ ਫੋਨ ਆਉਂਦੇ ਰਹਿੰਦੇ ਨੇ, ਉਹ ਤਾਂ ਜਾਣ ਪਹਿਚਾਣ ਹੀ ਹੋ ਜਾਂਦੀ ਹੈ। ਕੁਛ ਦੇ ਹਜੇ ਨਹੀਂ ਆਏ ਹੈਗੇ, ਕੁਛ ਹੈਜ਼ੀਟੇਸ਼ਨ ਹੁੰਦੀ ਹੈ ਭੈਣਾਂ ਨੂੰ ਗੱਲ ਕਰਨ 'ਚ, ਹਨਾ। ਤੇ ਬਹੁਤ ਭੈਣਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਮੈਂ ਫੋਨ ਚੱਕੂੰਗੀ ਜਾਂ ਨਹੀਂ ਚੱਕੂੰਗੀ। ਮੈਂ ਤੁਹਾਡੇ ਵਿੱਚੋਂ ਹੀ ਹਾਂ, ਤੁਸੀਂ ਮੇਰੀ ਫੈਮਿਲੀ ਹੋ, ਪਰ ਫੈਮਿਲੀ ਹੈ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ, ਹਨਾ। ਤੇ ਆਪਾਂ ਸਾਰੇ ਫੈਮਿਲੀ ਮੈਂਬਰ ਹਾਂ, ਤਾਂ ਫਿਰ ਗੱਲ ਕਰਨ ਦੇ ਵਿੱਚ ਹੈਜ਼ੀਟੇਸ਼ਨ ਤਾਂ ਨਹੀਂ ਹੋ ਸਕਦੀ ਕੋਈ, ਹਨਾ। ਤੇ ਫੋਨ ਨਾ ਚੱਕਣ ਵਾਲੀ ਵੀ ਕੋਈ ਗੱਲ ਨਹੀਂ ਹੈਗੀ ਜੀ। ਤੇ ਹੁਣ ਆਪਾਂ ਅੱਜ ਤੁਹਾਨੂੰ ਉਹੀ ਨੁਸਖਾ ਦੱਸਣਾ ਜੋ ਮੈਨੂੰ ਬਲਬੀਰ ਕੌਰ ਭੈਣ ਨੇ ਦੱਸਿਆ ਸੀਗਾ ਕੈਨੇਡਾ ਤੋਂ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਮੈਂ ਬਹੁਤ ਜ਼ਿਆਦਾ ਰਿਲੈਕਸ ਹੋ ਗਈ 20 ਦਿਨਾਂ 'ਚ। ਕਹਿੰਦੇ ਮੇਰੀਆਂ ਨਾ ਪਿੰਜਣੀਆਂ ਬਹੁਤ ਦਰਦ ਕਰਦੀਆਂ ਸੀ, ਕਿਸੇ ਦੀਆਂ ਅੱਡੀਆਂ ਦਰਦ ਕਰਦੀਆਂ, ਗੋਡੇ ਮੋਢੇ, ਪਿੰਜਣੀਆਂ, ਲੱਤਾਂ ਬਾਹਾਂ, ਹਨਾ। ਉਹ ਕਹਿੰਦੇ ਮੇਰੀਆਂ ਪਿੰਜਣੀਆਂ ਲੱਤਾਂ ਦੀਆਂ ਬਹੁਤ ਦਰਦ ਕਰਦੀਆਂ ਸੀਗੀਆਂ। ਤੇ ਤੁਹਾਨੂੰ ਪਤਾ ਹੀ ਹੈ ਕਿ ਬਾਹਰ ਜਿਹੜੇ ਕੰਮ ਕੁੰਮ ਹੈਗੇ ਨੇ, ਉਹ ਥੋੜ੍ਹਾ ਜਿਹਾ ਸਟੈਂਡਿੰਗ ਵਾਲੇ ਨੇ, ਖੜ੍ਹ ਖੁੜ ਕੇ ਹੀ ਕਰਨੇ ਪੈਂਦੇ ਨੇ। ਤੇ ਉਹ ਕਹਿੰਦੇ ਵੀ ਹੁਣ ਮੈਂ ਬਿਲਕੁਲ ਠੀਕ ਹੋ ਗਈ ਹਾਂ, ਕਹਿੰਦੇ ਤੁਸੀਂ ਦੱਸੋ। ਸੋ ਉਹਨਾਂ ਦੀ ਸਿਫਾਰਿਸ਼ ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ, ਕਿਉਂਕਿ ਇਹ ਕੋਈ ਨਾ ਕੋਈ ਪ੍ਰੋਬਲਮ ਤਾਂ ਸਾਰਿਆਂ ਨੂੰ ਹੁੰਦੀ ਹੋਈ ਹੈ। ਜਿਵੇਂ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਥੋੜ੍ਹੇ ਦਿਨਾਂ ਬਾਅਦ ਹੋ ਜਾਂਦੀ ਹੈ, ਮੇਰੀ ਆਦਤ ਹੈ ਨਾ, ਰਾਤ ਨੂੰ ਜਿਵੇਂ ਰੋਟੀ ਖਾ ਕੇ ਤੇ ਮੈਨੂੰ ਐਂ ਹੁੰਦਾ ਵੀ ਮੇਰੇ ਤੋਂ ਬੈਠਿਆ ਨਹੀਂ ਜਾਂਦਾ, ਵੀ ਮੈਂ ਪੈ ਜਾਂ। ਤੇ ਜਿਹੜਾ ਵੀ ਮੈਂ ਐਡੀਟਿੰਗ ਵਗੈਰਾ ਕਰਦੀ ਹਾਂ, ਮੈਂ ਦੋ ਪਿੱਲੋ ਰੱਖ ਲੈਂਦੀ ਹਾਂ ਉੱਪਰ ਨੀਚੇ, ਤੇ ਉਹ ਗਰਦਨ ਉੱਚੀ ਹੋ ਜਾਂਦੀ ਹੈ ਤੇ ਫਿਰ ਫੋਨ ਤੇ ਕੰਮ ਕਰਨਾ ਸੌਖਾ ਹੋ ਜਾਂਦਾ ਹੈ ਨਾ। ਉਹਦੇ ਨਾਲ ਫਿਰ ਮੈਨੂੰ ਸਰਵਾਈਕਲ ਹੋ ਜਾਂਦਾ ਹੈ। ਤੇ ਜਾਂ ਜਦੋਂ ਆਪਾਂ ਨੀਵੀਂ ਪਾ ਕੇ ਕੋਈ ਕੰਮ ਕਰਦੇ ਹਾਂ, ਲਿਖਦੇ ਹਾਂ, ਪੜ੍ਹਦੇ ਹਾਂ, ਪੇਪਰ ਚੈੱਕ ਕਰਦੇ ਹਾਂ, ਉਹਦੇ ਨਾਲ ਵੀ ਹੋ ਜਾਂਦਾ ਹੈ ਨਾ। ਤੇ ਹੁਣ ਮੈਨੂੰ ਭੈਣ ਨੇ ਦੱਸਿਆ ਕਿ ਸਾਰੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਚੱਕ ਦੂਗਾ ਤੇ ਸੌਖਾ ਜਿਹਾ ਨੁਸਖਾ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ। ਚਲੋ ਆਪਾਂ ਥੋੜ੍ਹਾ ਜਿਹਾ ਕਿਚਨ 'ਚ ਜਾਣਾ ਪਊਗਾ ਆਪਾਂ ਨੂੰ ਹੁਣ, ਕਿਉਂਕਿ ਮੇਰਾ ਸਮਾਨ ਜ਼ਿਆਦਾ ਤਾਂ ਹੈ ਨਹੀਂ, ਦੋ ਹੀ ਚੀਜ਼ਾਂ ਨੇ ਉੱਥੇ ਪਿਆ। ਤੇ ਚੱਲਦੇ ਹਾਂ ਆਪਾਂ ਉੱਥੇ, ਤੇ ਕਿਸ ਤਰ੍ਹਾਂ ਰੈਡੀ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਪਾਸੇ ਆਪਾਂ ਨੇ ਕਿਲੋ ਕੁ ਪਾਣੀ ਗਰਮ ਕਰਨਾ ਰੱਖਤਾ ਤੇ ਮੇਰੇ ਕੋਲੇ ਨਾ ਟਿੱਕੀ ਰੱਖੀ ਹੋਈ ਹੈ ਜੀ, ਇਹ ਮੁਸ਼ਕ ਕਪੂਰ ਦੀ ਟਿੱਕੀ ਹੈ। ਇੱਕੋ ਹੀ ਟਿੱਕੀ ਲੈ ਕੇ ਆਈ ਸੀਗੀ ਮੈਂ, ਕਿਉਂਕਿ ਮੈਂ ਤਾਂ ਤੁਹਾਨੂੰ ਵਲੌਗ ਹੀ ਦੇਣਾ ਸੀਗਾ ਤੇ ਉਸ ਤੋਂ ਬਾਅਦ ਮੈਂ ਹੋਰ ਲੈ ਆਉਂਗੀ। ਕੇਰਾਂ ਫਿਲਹਾਲ ਮੈਂ ਮੰਗਵਾਈ ਸੀਗੀ ਕਿਸੇ ਤੋਂ ਤੇ ਇੱਕੋ ਹੀ ਟਿੱਕੀ ਲਈ ਹੈ। ਤੇ ਹੁਣ ਮੈਂ ਨਾ ਇਹਨੂੰ ਪੀਸ ਲੂੰਗੀ, ਇਹਦਾ ਪਾਊਡਰ ਬਣਾ ਲੂੰਗੀ। ਇਸ ਤਰ੍ਹਾਂ ਹੀ ਰੱਖ ਕੇ ਨਾ ਇਹਦੇ ਵਿੱਚ ਕਿਸੇ ਵੀ ਭਾਰੀ ਚੀਜ਼ ਦੇ ਨਾਲ। ਲਓ ਜੀ, ਬਿਲਕੁਲ ਪਾਊਡਰ ਬਣ ਗਿਆ। ਉਹ ਪਾਊਡਰ ਕਿੱਥੇ ਬਣਿਆ ਜੀ, ਉਹ ਤਾਂ ਭੱਜ ਗਈ ਇੱਧਰ, ਮੈਂ ਤਾਂ ਕਿਹਾ ਕਿਤੇ ਪਾਊਡਰ ਹੀ ਬਣ ਗਿਆ। ਲਓ, ਇਹਨੂੰ ਆਪਾਂ ਪੀਸ ਲਿਆ, ਇਹਦੇ ਵਿੱਚ ਹੀ ਕੱਢਦੀ ਹਾਂ ਹੁਣ ਮੈਂ ਇਹਦੇ ਵਿੱਚੋਂ। ਮੈਨੂੰ ਤਾਂ ਲੱਗਦਾ ਇਹ ਵਿੱਚ ਹੀ ਜੰਮ ਜਿਹੀ ਗਈ, ਇਹ ਪੀਸਿਆ ਹੀ ਨਹੀਂ ਗਿਆ। ਇਹ ਪੀਸੀ ਨਹੀਂ ਗਈ, ਬਲਕਿ ਫਲੈਟ ਜਿਹੀ ਹੋ ਗਈ। ਇਹਦੇ ਨਾਲ ਪੀਸਦੇ ਹਾਂ ਆਪਾਂ। ਲਓ, ਮੈਂ ਪੀਸਿਆ ਤੇ ਉਹ ਸਗੋਂ ਫਲੈਟ ਜਿਹੀ ਹੋ ਗਈ, ਪਤਲੀ ਜਿਹੀ। ਤੇ ਲਓ ਜੀ, ਇਹਦੇ ਚ ਪੀਸਦੇ ਹਾਂ। ਇਹ ਨਾ ਜੀ ਐਂ ਲੱਗਦੀ ਜਿਵੇਂ ਸਲਾਬੀ ਜਿਹੀ ਨਹੀਂ ਹੁੰਦੀ ਥੋੜ੍ਹੀ ਜਿਹੀ, ਤੇ ਉਹ ਪਾਊਡਰ ਜਿਹਾ ਨਹੀਂ ਬਣਦਾ ਹੁੰਦਾ ਹੈ ਨਾ, ਉਵੇਂ ਜਿਹੀ ਲੱਗਦੀ ਹੈਗੀ ਹੈ। ਚਲੋ, ਪਾਣੀ ਦੇ ਵਿੱਚ ਖੁਰ ਜਾਣਾ ਇਹਨੇ। ਮੈਂ ਇਹਨੂੰ ਧੋ ਦਾਂ। ਲਓ ਜੀ, ਪਾਣੀ ਗਰਮ ਹੁੰਦਾ ਹੈ ਤੇ ਇਹ ਆਪਾਂ ਨਾ ਇਸ ਤਰ੍ਹਾਂ ਕੁੱਟ ਲਿਆ, ਦੇਖੋ। ਬਸ ਆਪਾਂ ਨਾ ਅੱਧਾ ਨਿੰਬੂ ਲੈਣਾ ਜੀ, ਪੂਰਾ ਨਿੰਬੂ ਨਹੀਂ ਲੈਣਾ, ਅੱਧਾ ਨਿੰਬੂ ਲੈਣਾ।
ਇਹ ਨਾ ਨਿੰਬੂ ਮੇਰਾ ਬਿਲਕੁਲ ਹੀ ਸੁੱਕਿਆ ਜਿਹਾ ਹੈਗਾ, ਇਹ 'ਚ ਬਾਹਲਾ ਰਸ ਨਹੀਂ ਹੈਗਾ ਤੇ ਮੈਨੂੰ ਲੱਗਦਾ ਮੈਨੂੰ ਪੂਰਾ ਹੀ ਲੈ ਲੈਣਾ ਚਾਹੀਦਾ, ਸੋ ਮੈਂ ਪੂਰਾ ਹੀ ਲਵਾਂਗੀ। ਜੇ ਤੁਹਾਡੇ ਨਿੰਬੂ ਬਿਲਕੁਲ ਹੀ ਤਾਜ਼ਾ ਹੋਣ, ਪੂਰੇ ਰਸ ਵਾਲੇ ਹੋਣ, ਫਿਰ ਅੱਧਾ ਨਿੰਬੂ ਬਹੁਤ ਹੈ। ਪਰ ਇਹਨਾਂ ਨਿੰਬੂਆਂ ਦੇ ਵਿੱਚ ਰਸ ਨਹੀਂ ਹੈਗਾ, ਇਹ ਕਾਫੀ ਦਿਨ ਹੋ ਗਏ ਪਿਆਂ ਨੂੰ। ਮੈਂ ਪੂਰਾ ਨਿੰਬੂ ਹੀ ਪਾ ਲੂੰਗੀ, ਦੋਨੋਂ ਹੀ ਪੀਸ ਪਾ ਲੈਣੀ ਆ ਉਹਦੇ ਵਿੱਚ। ਲਓ ਜੀ, ਆਪਾਂ ਇਹ ਬੱਠਲ ਰੱਖ ਲਿਆ, ਇਹਦੇ ਵਿੱਚ ਨਾ ਪਾਣੀ ਹੁਣ ਗਰਮ ਪਾ ਲਿਆ, ਓਨਾ ਕੁ ਗਰਮ ਪਾ ਲਿਆ ਜਿੰਨਾ ਕੁ ਆਪਾਂ ਬਰਦਾਸ਼ਤ ਕਰ ਸਕਦੇ ਹਾਂ। ਤੇ ਇਹ ਆਪਾਂ ਕੁੱਟਿਆ ਸੀਗਾ ਜਿਹੜਾ ਉਹ ਕੀ ਸੀਗਾ, ਮੁਸ਼ਕ ਕਪੂਰ, ਤੇ ਉਹਨੂੰ ਵਿੱਚ ਪਾ ਲਿਆ ਇਹਦੇ, ਠੀਕ ਹੈ ਜੀ, ਪਾਊਡਰ ਨੂੰ।
ਮੁਸ਼ਕ
ਤੇ ਹੁਣ ਨਿੰਬੂ ਨਿਚੋੜ ਦਾਂਗੇ ਇਹਦੇ ਵਿੱਚ। ਉਹਨਾਂ ਨੇ ਨਾ ਮੈਨੂੰ ਅੱਧਾ ਨਿੰਬੂ ਕਿਹਾ ਸੀ, ਪਰ ਇਹਦੇ ਵਿੱਚ ਨਾ ਕੋਈ ਬਾਹਲਾ ਰਸ ਨਹੀਂ ਹੈਗਾ, ਇਸ ਕਰਕੇ ਮੈਂ ਪੂਰਾ ਹੀ ਨਿਚੋੜ ਦਿੰਦੀ ਹਾਂ, ਵਿੱਚੇ ਸੁੱਟ ਦਿੰਦੀ ਹਾਂ ਬਸ ਆਹ।
ਪਾਣੀ ਘੱਟ ਹੋਣਾ ਨਾ ਉਹ।
ਲਓ ਜੀ, 2 ਕਿਲੋ ਪਾਣੀ ਲੈ ਲਿਆ ਆਪਾਂ। ਉਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਨਾ ਪੈਰ ਡਿੱਪ ਕਰਨੇ ਆ ਬਸ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਪੈਰ ਡਿੱਪ ਕਰਕੇ ਆਪਾਂ ਉਨੀ ਕੁ ਦੇਰ ਬੈਠੇ ਰਹਿਣਾ। ਦਿਖਦੀ ਆ ਮੈਂ? ਮੈਂ ਪੂਰੀ ਦਿਖਦੀ ਆ?
ਹੂੰ।
ਆਪਾਂ ਉਨੀ ਕੁ ਦੇਰ ਬੈਠੇ ਰਹਿਣਾ ਜਿੰਨੀ ਕੁ ਦੇਰ ਆਪਣਾ ਪਾਣੀ ਹੈ ਜਿਹੜਾ ਉਹ ਗਰਮ ਜਿਹਾ ਰਹੂਗਾ, ਕੋਸਾ ਜਿਹਾ ਰਹੂਗਾ। ਜਦੋਂ ਇਹ ਠੰਡਾ ਹੋਣ ਲੱਗ ਗਿਆ, ਉਦੋਂ ਆਪਾਂ ਪਾਣੀ ਵਿੱਚੋਂ ਆਪਣੇ ਪੈਰ ਆ ਜਿਹੜੇ ਉਹ ਕੱਢ ਲੈਣੇ ਆ, ਠੀਕ ਹੈ ਜੀ। ਤੇ ਇੰਨਾ ਮਜ਼ਾ ਆਉਂਦਾ ਕੋਸੇ ਪਾਣੀ ਦੇ ਵਿੱਚ ਤਾਂ ਰੱਖ ਕੇ। ਇਹ ਨਾ ਜੀ ਜਦੋਂ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਯਾਨੀ ਪੁਰਾਣਾ ਸਮਾਂ ਸੀਗਾ, ਤੇ ਉਦੋਂ ਲੋਕ ਨਾ ਗਰਮ ਪਾਣੀ ਦੇ ਵਿੱਚ ਪੈਰ ਧੋ ਕੇ ਫੇਰ ਪੈਂਦੇ ਹੁੰਦੇ ਸੀਗੇ। ਹੁਣ ਮੈਨੂੰ ਲੱਗਦਾ ਉਹ ਗੱਲਾਂ ਸਹੀ ਸੀਗੀਆਂ, ਧੋ ਕੇ ਪੈਂਦੇ ਸੀ।
ਹਾਂ, ਰਾਤ ਨੂੰ ਧੋ ਕੇ ਪੈਂਦੇ ਸੀ। ਹਾਂ।
ਤੇ ਸਾਡੇ ਨਾ ਇੱਥੇ ਹਰਦਿਆਲਿਆਣੇ ਜਦੋਂ ਮੇਰਾ ਵਿਆਹ ਹੋਇਆ, ਤੇ ਅਸੀਂ ਜਦੋਂ ਹਰਦਿਆਲਿਆਣੇ ਅਸੀਂ ਆਉਣਾ ਨਾ ਉੱਧਰੋਂ ਸੰਗਰੂਰ ਤੋਂ, ਤੇ ਇੱਥੇ ਸਾਰੇ ਗਰਮ ਪਾਣੀ ਨਾਲ ਪੈਰ ਧੋ ਕੇ ਪੈਂਦੇ ਹੁੰਦੇ ਸੀਗੇ ਸਾਰੇ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਬੁੱਢਾ, ਚਾਹੇ ਜਵਾਨ ਹੈ, ਸਾਰਿਆਂ ਨੇ ਇੰਨੇ 20 30।
ਹੂੰ। ਹੂੰ। ਪਰ ਉਹ ਕਹਿ ਦਿੰਦੇ ਸੀ ਐਂ ਬਿਸਤਰੇ ਮੈਲੇ ਹੋ ਜਾਣਗੇ।
ਉਹ ਕਹਿੰਦੇ ਤਾਂ ਐਂ ਆ, ਪਰ ਹੁਣ ਮੈਨੂੰ ਲੱਗਦਾ ਇਹਦੇ ਪਿੱਛੇ ਦੀ ਸਾਇੰਸ ਇਹੀ ਸੀਗੀ।
ਹੂੰ।
ਸ਼ਾਇਦ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਇਹ ਕਿਉਂ ਹੁੰਦਾ ਹੈ ਨਾ। ਤੇ ਉਹ ਸ਼ੁਰੂ ਤੋਂ ਹੀ ਜਿਹੜੇ ਬਜ਼ੁਰਗ ਸੀ ਉਹ ਵੀ ਐ ਪੈਰ ਕੋਸੇ ਪਾਣੀ ਨਾਲ ਧੋ ਕੇ ਪੈਂਦੇ ਸੀਗੇ, ਇਸੇ ਕਰਕੇ ਮੈਨੂੰ ਲੱਗਦਾ ਉਹਨਾਂ ਦੇ ਗੋਡੇ ਗਿੱਟੇ ਨਹੀਂ ਦੁਖਦੇ ਸੀ। ਤੇ ਸਾਡੇ ਨਾ ਇੱਥੇ ਹਰਦਿਆਲਿਆਂ ਨੇ ਜਦੋਂ ਮੈਂ ਆਉਂਦੀ, ਸਾਨੂੰ ਤਾਂ ਆਦਤ ਹੈ ਨਹੀਂ ਸੀ, ਤੇ ਮੈਂ ਇਕੱਲੀ ਨਹੀਂ ਸੀ ਧੋਂਦੀ, ਬਾਕੀ ਸਾਰੇ ਧੋ ਕੇ ਪੈਂਦੇ ਸੀ। ਤੇ ਹੁਣ ਮੈਨੂੰ ਉਹ ਗੱਲਾਂ ਯਾਦ ਆਉਂਦੀਆਂ ਨੇ। ਤੇ ਇਹ ਤਾਂ ਸਾਰੇ ਹੁਣ ਵੀ ਧੋ ਕੇ ਹੀ ਪੈਂਦੇ ਨੇ ਉੱਥੇ।
ਹੂੰ। ਮੇਰੀ ਬੇਬੇ ਤਾਂ ਪੈਰ ਧੁਆ ਕੇ ਪਾਉਂਦੀ ਸੀ ਸਾਰਿਆਂ ਨੂੰ।
ਹਾਂ, ਨਹੀਂ ਇੱਥੇ ਵੀ ਆਈ ਸੀ, ਸਾਰੇ ਬੱਚਿਆਂ ਨੂੰ ਪੈਰ ਧਵਾ ਕੇ ਪਾਉਂਦੇ ਸੀ ਇੱਥੇ।
ਸੱਚੀ ਹਾਂ। ਹਾਂ।
ਤੇ ਇਹਦੇ ਪਿੱਛੇ ਦੀ ਜਿਹੜੀ ਸਾਇੰਸ ਸੀਗੀ ਨਾ, ਉਹ ਮੈਨੂੰ ਹੁਣ ਸਮਝ ਆਈ ਹੈ ਵੀ ਇਹ ਸਾਇੰਸ ਕੰਮ ਕਰਦੀ ਹੈ ਇਹਦੇ ਪਿੱਛੇ, ਤੇ ਆਪਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ।
ਹੂੰ।
ਆਪਾਂ ਵੈਸੇ ਪੈਰ ਧੋਈ ਜਾਂਦੇ ਆ ਸਾਰੇ ਹੁਣ, ਤੇ ਪਰ ਉਹ ਪਤਾ ਨਹੀਂ ਹੁੰਦਾ ਵੀ ਇਹਦਾ ਕਾਰਨ ਕੀ ਹੈ, ਹਨਾ।
ਹੂੰ।
ਅੱਗੇ ਵੀ ਬੁੜੀਆਂ ਚੁੱਲ੍ਹੇ ਮੂਹਰੇ ਬੈਠੀਆਂ ਬੈਠੀਆਂ ਉੱਥੇ ਬੱਠਲ ਚ ਨਾਲੇ, ਹਾਂ, ਗਰਮ ਪਾਣੀ ਉੱਥੇ ਮੂੰਹ ਹੱਥ ਜਿਹਾ ਧੋ ਲੈਂਦੀਆਂ, ਉਸ ਤੋਂ ਬਾਅਦ ਵਿੱਚ ਪੈਰ ਪਾ ਲੈਂਦੀਆਂ, ਹਨਾ।
ਉੱਥੇ ਬੱਠਲ ਜਿਹੇ 'ਚ ਧੋ ਲੈਂਦੀਆਂ ਸੀ। ਹੂੰ। ਹੂੰ।
ਤੇ ਪੈਰ ਜੇ ਪਾ ਕੇ ਬੈਠੀਆਂ ਰਹਿੰਦੀਆਂ, ਹੌਲੀ ਹੌਲੀ ਧੋਈ ਜਾਂਦੀਆਂ। ਤੇ ਇਹਦੇ ਪਿੱਛੇ ਇਹ ਵਾਲਾ ਹੀ ਸਾਇੰਸ ਕੰਮ ਕਰਦੀ ਹੈ। ਸੋ ਹੁਣ ਮੈਨੂੰ ਭੈਣ ਨੇ ਜਦੋਂ ਦੱਸਿਆ ਤਾਂ ਮੈਨੂੰ ਉਹ ਗੱਲਾਂ ਯਾਦ ਆਈਆਂ ਵੀ ਗੱਲ ਸਹੀ ਹੈ ਭੈਣ ਦੀ, ਕਿਉਂਕਿ ਪਹਿਲਾਂ ਲੋਕ ਐਂ ਕਰਦੇ ਹੁੰਦੇ ਸੀਗੇ ਤੇ ਉਹਨਾਂ ਦੇ ਕਦੇ ਗੋਡੇ ਗਿੱਟੇ ਨਹੀਂ ਸੀ ਦੁਖਦੇ। ਤੇ ਤੁਸੀਂ ਸਾਰੀਆਂ ਭੈਣਾਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ, ਕੋਈ ਸਰਵਾਈਕਲ ਦੀ, ਮਜ਼ਾ ਬਹੁਤ ਬਹੁਤ ਆ ਰਿਹਾ ਜੀ ਮੈਨੂੰ ਤਾਂ। ਐਂ ਲੱਗਦਾ ਵੀ ਮੈਨੂੰ ਤਾਂ ਆਦਤ ਹੀ ਪੈ ਜੂਗੀ ਰੋਜ਼ ਇਸ ਤਰ੍ਹਾਂ ਬੈਠਣ ਦੀ, ਸਵਾਦ ਜਿਹਾ ਹੀ ਬੜਾ ਆਉਂਦਾ ਇਹਦੇ 'ਚ ਤਾਂ।
ਪੈਰ ਡੁੱਬ ਜਾਣ ਬਸ ਇੰਨਾ ਕੁ ਪਾਣੀ ਪਾ ਲਿਓ। ਹੁਣ ਮੇਰੇ ਨਾ ਪੈਰ ਥੋੜੇ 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 ਨੰਗੇ ਆ, ਦਿਖਾਈ ਵੀ।
ਵਾਹਵਾ ਪਾ ਲਏ ਪਾਣੀ।
ਹਾਂ, ਇਹ ਨਾ ਇੱਥੇ ਇੱਥੇ ਤੱਕ ਤਾਂ ਮੈਨੂੰ ਲੱਗਦਾ ਡੁੱਬ ਜਾਣ।
ਬੱਠਲ ਭਰ ਲਏ।
ਹਾਂ, ਇੱਥੇ ਤੱਕ ਤਾਂ ਡੁੱਬ ਜਾਣ।
ਜਾਂ ਖੁੱਲੀ ਜਿਹੀ ਬਾਲਟੀ ਹੋਵੇ, ਉਹਦੇ 'ਚ ਪਾ ਲਏ।
ਹਾਂ, ਬਾਲਟੀ 'ਚ ਪਾ ਲਏ ਚਾਹੇ ਤਸਲੇ 'ਚ ਪਾ ਲਏ, ਤੇ ਮਤਲਬ ਵਾਹਵਾ ਪਾਣੀ ਪਾ ਕੇ ਨਾ ਪੈਰ ਜੇ ਚੰਗੀ ਤਰ੍ਹਾਂ ਡੁੱਬ ਜਾਣ ਉਹਦੇ ਵਿੱਚ, ਬਹੁਤ ਚੰਗਾ ਲੱਗਦਾ ਜੀ, ਮਜ਼ਾ ਬਹੁਤ ਆਉਂਦਾ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਆ, ਉਹ ਭੈਣ ਕਹਿੰਦੇ ਨਾ ਵੀ ਮੇਰੇ ਨਹੁੰ ਬਹੁਤ ਗੰਦੇ ਸੀਗੇ ਤੇ ਕਹਿੰਦੇ ਮੈਨੂੰ ਨਾ ਸਾਫ਼ ਕਰਾਉਣੇ ਪੈਂਦੇ ਸੀ। ਬਾਹਰ ਮੈਂ ਦੇਖਿਆ ਲੋਕ ਨਹੁੰਆਂ ਨੂੰਹਾਂ ਦੀ ਸਫਾਈ ਜੀ ਬਹੁਤ ਜ਼ਿਆਦਾ ਕਰਾਉਂਦੇ ਨੇ ਹਨਾ, ਤੇ ਕਹਿੰਦੇ ਨਾ ਮੈਨੂੰ ਨਾ ਨਹੁੰ ਬਾਰ-ਬਾਰ ਸਾਫ਼ ਕਰਾਉਣੇ ਪੈਂਦੇ ਹੁੰਦੇ ਸੀ। ਕਹਿੰਦੇ ਜਿੱਦਣ ਦਾ ਮੈਂ ਇਹ ਕਰਨ ਲੱਗੀ 20 ਦਿਨਾਂ ਦੇ ਵਿੱਚ ਕਹਿੰਦੇ ਮੇਰੇ ਨਹੁੰ ਇੰਨੇ ਸੋਹਣੇ ਹੋ ਗਏ। ਜਦੋਂ ਅੱਧਾ ਘੰਟਾ ਆਪਾਂ ਪਾਣੀ 'ਚ ਰੱਖਾਂਗੇ, ਨਹੁੰ ਤਾਂ ਆਪੇ ਸਾਫ਼ ਹੋ ਜਾਂਦੇ ਆ, ਇੱਕ ਨਿੰਬੂ ਵਾਲੇ ਪਾਣੀ ਦੇ ਵਿੱਚ ਉੱਪਰੋਂ ਹਨਾ। ਤੇ ਕਹਿੰਦੇ ਮੇਰੇ ਤਾਂ ਨਹੁੰ ਹੀ ਬਹੁਤ ਸਾਫ਼ ਹੋ ਗਏ, ਕਹਿੰਦੇ ਮੈਨੂੰ ਤਾਂ ਐਵੇਂ ਤੁਰੀ ਰਹਿੰਦੀ ਸੀ ਸਾਫ਼ ਕਰਾਉਣ ਵਾਸਤੇ। ਤੇ ਲਓ ਜੀ, ਇਹ ਮੈਨੂੰ ਵਧੀਆ ਜਿਹਾ ਇੱਕ ਆਈਡੀਆ ਲੱਗਿਆ ਭੈਣ ਦਾ ਕਿ ਇਸ ਤਰ੍ਹਾਂ ਕਰ ਲੈਣਾ ਚਾਹੀਦਾ, ਨਾਲੇ ਆਪਣੇ ਪੈਰ ਸਾਫ਼ ਹੋ ਜਾਣਗੇ, ਨਹੁੰ ਵੀ ਸਾਫ਼ ਹੋ ਜਾਣਗੇ। ਹੋ ਸਕਦਾ ਜਿਹੜਾ ਮੇਰਾ ਵਿੰਗਾ ਜਿਹਾ ਨਹੁੰ ਹੈਗਾ ਹਰ ਵਾਰੀ ਉੱਤਰ ਜਾਂਦਾ ਇਹ, ਸ਼ਾਇਦ ਹੌਲੀ ਹੌਲੀ ਇਹ ਵੀ ਸਾਫ਼ ਹੋ ਜੇ, ਠੀਕ ਹੋ ਜੇ ਹਨਾ, ਠੀਕ ਹੋ ਸਕਦਾ ਇਹ।
ਠੀਕ ਹੋ ਸਕਦਾ।
ਤੇ ਮੈਂ ਤਾਂ ਹੁਣ ਇਹ ਕਰਿਆ ਕਰੂੰਗੀ ਟਰਾਈ। ਹੁਣ ਮੈਂ ਤਾਂ ਇੱਕੋ ਹੀ ਟਿੱਕੀ ਲਿਆਈ ਸੀ ਹਜੇ ਮੁਸ਼ਕ ਕਪੂਰ ਦੀ, ਕੱਲ੍ਹ ਨੂੰ ਮੈਂ ਹੋਰ ਲੈ ਕੇ ਆਉਂਗੀ ਤੇ ਇਹ ਆਪਾਂ ਜ਼ਰੂਰ ਯੂਜ਼ ਕਰਾਂਗੇ। ਬੀਬੀ ਨੂੰ ਵੀ ਬਿਠਾ ਦਿਆ ਕਰਨਾ ਮੈਂ ਤਾਂ ਪਾ ਕੇ ਗਰਮ ਪਾਣੀ। ਤੇ ਪਾਣੀ ਥੋੜਾ ਜਿਹਾ ਬਸ ਹੋਰ ਲੈ ਲੇ, ਇਹ ਥੋੜੀ ਜਿਹੀ ਪਾਣੀ ਮੇਰੇ ਤੋਂ ਘੱਟ ਰਹਿ ਗਿਆ, ਪਾਣੀ ਵੱਧ ਪਾ ਲਿਓ ਤੁਸੀਂ ਜੇ, ਤਾਂ ਕਿ ਇੱਥੇ ਇੱਥੇ ਤੱਕ ਪਾਣੀ ਤੁਹਾਡੇ ਆ ਜਾਏ, ਗਿੱਟਾ ਵੀ ਵਿੱਚ ਕਵਰ ਹੋ ਜਾਏ ਤੁਹਾਡਾ ਚੰਗੀ ਤਰ੍ਹਾਂ ਸਾਰਾ ਹਨਾ।
ਵੱਧ ਪਾ ਲਏ।
ਤੇ ਪਾਣੀ ਬਸ ਇੰਨਾ ਕੁ ਗਰਮ ਲੈ ਲਿਓ ਵੀ ਬਰਦਾਸ਼ਤ ਕਰ ਲਓ, ਇੰਨਾ ਵੀ ਨਾ ਹੋਵੇ ਕਿ ਠੰਡਾ ਜਿਹਾ ਹੀ ਲੈ ਲਓ ਜਮੀ ਹਨਾ, ਕੋਸਾ ਜਿਹਾ ਹੋਵੇ ਵਾਹਵਾ, ਤਾਂ ਉਹ 15-20 ਮਿੰਟ ਕੱਟ ਜੂਗਾ ਫਿਰ। ਤੇ ਲਓ ਜੀ, ਮੈਨੂੰ ਤਾਂ ਬਹੁਤ ਚੰਗਾ ਲੱਗਿਆ। ਸੋ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਕਰਨਾ ਹੈਗਾ ਤੇ ਜਿਹੜੇ ਵੀ ਤੁਹਾਡੇ ਗੋਡੇ ਗਿੱਟੇ ਦੁਖਦੇ ਆ ਸਭ ਹਟ ਜਾਣਗੇ। ਪਰ ਕਾਹਲੀ ਨਾ ਕਰਿਓ, ਐ ਨਾ ਕਿਹੋ ਦੀਦੀ ਕਿੰਨਾ ਚਿਰ ਕਰਨਾ ਪਊਗਾ, ਕਿੰਨੇ ਚਿਰ ਬਾਅਦ ਹਟਣਗੇ। ਤੁਸੀਂ ਕਰਦੇ ਰਹੋ। ਮੈਨੂੰ ਭੈਣ ਨੇ ਐਂ ਕਿਹਾ ਵੀ ਮੈਂ 20 ਦਿਨਾਂ 'ਚ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਤੇ ਤੁਸੀਂ ਕਰੋ ਜੀ ਇਹ ਤੇ ਜ਼ਰੂਰ ਫਰਕ ਪਊਗਾ ਹਨਾ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਆਪਾਂ ਦਵਾਈਆਂ ਤਾਂ ਲਈ ਆਉਂਦੇ ਆ, ਹਾਂ ਆਪਾਂ ਦਵਾਈਆਂ ਤਾਂ ਖਾ ਲੈਂਦੇ ਆ, ਗੋਡਾ ਦੁਖਿਆ ਚੱਕੋ ਗੋਲੀ, ਗਿੱਟਾ ਦੁਖਿਆ ਚੱਕੋ ਪੇਨ ਕਿਲਰ ਹਨਾ।
ਪੁਰਾਣੇ ਨੁਸਖੇ ਜਿਹੜੇ ਇਹ ਵਧੀਆ ਹੈ।
ਤੇ ਫਟਾਫਟ ਆਪਾਂ ਨੂੰ ਤਾਂ ਐਂ ਹੁੰਦਾ ਵੀ ਆਪਾਂ ਨੂੰ ਆਦਤ ਪੈ ਗਈ ਵੀ ਜਲਦੀ ਜਲਦੀ ਠੀਕ ਹੋ ਜੇ ਹਨਾ। ਤੇ ਪਰ ਇਹ ਚੀਜ਼ਾਂ ਥੋੜਾ ਜਿਹਾ ਟਾਈਮ ਜ਼ਰੂਰ ਲੈਂਦੀਆਂ ਨੇ, ਪਰ ਹੁੰਦੀਆਂ ਇਫੈਕਟਿਵ ਨੇ। ਪਰ ਗੋਲੀ ਤਾਂ ਐਂ ਆ ਨਾ ਵੀ ਸਵੇਰੇ ਲਈ ਤੇ ਸ਼ਾਮ ਨੂੰ ਖਤਮ ਅਸਰ ਉਹਦਾ, ਫਿਰ ਜਾਂ ਤਾਂ ਹੋਰ ਲੈਣੀ ਪਊਗੀ ਹਨਾ। ਪਰ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੇ ਅਸਰ ਹੌਲੀ ਹੌਲੀ ਹੁੰਦਾ, ਪਰ ਇਹਨਾਂ ਦਾ ਫਿਰ ਸਟੇਬਲ ਅਸਰ ਕਾਫੀ ਦੇਰ ਰਹਿੰਦਾ, ਕਨਸਟੈਂਟਲੀ ਕਾਫੀ ਦੇਰ ਪੱਕਾ ਹੀ ਹੁੰਦਾ ਇਹਨਾਂ ਦਾ ਫਿਰ।
ਪੱਕਾ ਇਲਾਜ ਹੁੰਦਾ ਇਹਨਾਂ ਦਾ ਪੱਕਾ।
ਤੇ ਜੇ ਕਰਨਾ ਦੁਬਾਰਾ ਪੈ ਵੀ ਜਾਊਗਾ ਤੇ ਇਹਦੇ ਵਿੱਚ ਕਿਹੜਾ ਕੋਈ ਮੰਤਰ ਹੈ, ਕਿਹੜਾ ਕੁਝ ਲੈ ਕੇ ਆਉਣਾ।
ਹਾਂ।
ਵੈਸੇ ਵੀ ਮੈਨੂੰ ਲੱਗਦਾ ਜੇ ਆਪਾਂ ਇਕੱਲੇ ਕੋਸੇ ਪਾਣੀ 'ਚ ਨਿੰਬੂ ਪਾ ਕੇ ਵੀ ਬੈਠ ਜਾਈਏ ਤਾਂ ਵੀ ਸ਼ਾਇਦ ਆਪਾਂ ਨੂੰ ਬਹੁਤ ਫਰਕ ਪੈ ਜੇ। ਪਰ ਇਹ ਵੀ ਕੋਈ ਕਿੱਡੀ ਕੁ ਵੱਡੀ ਗੱਲ ਹੈ, ਦੋ ਹੀ ਤਾਂ ਚੀਜ਼ਾਂ ਨੇ। ਨਿੰਬੂ ਤਾਂ ਹਰ ਘਰ ਦੇ ਵਿੱਚ ਮੈਨੂੰ ਲੱਗਦਾ ਪਿਆ ਹੀ ਹੁੰਦਾ, ਗਰਮੀਆਂ 'ਚ ਤਾਂ ਵੈਸੇ ਵੀ ਖਾਸ ਕਰਕੇ ਫਰਿੱਜਾਂ ਦੇ ਵਿੱਚ ਪਿਆ ਹੀ ਹੁੰਦਾ। ਤੇ ਮੁਸ਼ਕ ਕਪੂਰ ਲਿਆਇਓ, ਮੁਸ਼ਕ ਕਪੂਰ ਤਾਂ ਮੱਛਰ ਭਜਾਉਣ ਦੇ ਵੀ ਬਹੁਤ ਕੰਮ ਆਉਂਦਾ। ਤੇ ਕਿਰਲੀਆਂ ਭਜਾਉਣ ਵਾਲਾ ਬਲੌਗ ਵੀ ਪਾਉਣਾ। ਅੱਜ ਇੱਕ ਸੰਧਵਾਂ ਤੋਂ ਆਂਟੀ ਦਾ ਫੋਨ ਆਇਆ ਸੀਗਾ, ਕਹਿੰਦੇ ਮੈਨੂੰ ਤਾਂ ਨਾ ਕਿਰਲੀਆਂ ਭਜਾਉਣ ਵਾਲਾ ਬਲੌਗ ਪਾਓ, ਮੱਛਰਾਂ ਮੁੱਛਰਾਂ ਦਾ ਤਾਂ ਸਰ ਜਾਂਦਾ, ਮੱਖੀਆਂ ਮੱਛਰਾਂ ਦਾ ਤਾਂ ਸਰ ਜਾਂਦਾ, ਕਿਰਲੀਆਂ ਵਾਲਾ ਜ਼ਰੂਰ ਦਿਓ। ਤੇ ਆਪਾਂ ਕਿਰਲੀਆਂ ਵਾਲਾ ਬਲੌਗ ਵੀ ਦੇਣਾ ਹੈਗਾ ਹਜੇ ਤੁਹਾਨੂੰ। ਲਓ ਜੀ, ਪਾਣੀ ਹੈ ਨਾ ਮੇਰਾ ਥੋੜਾ ਜਿਹਾ ਘੱਟ ਗਰਮ ਸੀਗਾ, ਠੰਡਾ ਜਿਹਾ ਹੋਣ ਲੱਗ ਗਿਆ, ਪਰ ਮੈਨੂੰ ਬਹੁਤ ਸਵਾਦ ਆਇਆ ਜੀ ਅੱਜ ਵਿੱਚ ਰੱਖ ਕੇ ਨਾ ਪੈਰ, ਬਹੁਤ ਮਜ਼ਾ ਆਉਂਦਾ। ਥੋੜਾ ਜਿਹਾ ਵੱਧ ਗਰਮ ਕਰਿਆ ਕਰਾਂਗੇ ਅੱਗੇ ਤੋਂ ਪਾਣੀ।
ਤੇ ਲਓ ਜੀ, ਇਹ ਹੈਗਾ ਆਪਣਾ ਗਿੱਡੇ ਗਿੱਡੇ ਨਹੀਂ, ਗਿੱਟੇ ਗੋਡੇ ਹਟਾਉਣ ਦਾ ਜਿਹੜਾ ਨੁਸਖਾ ਸੀਗਾ। ਸਰੀਰ ਦੇ ਵਿੱਚ ਕਿਤੇ ਵੀ ਕੋਈ ਦਰਦ ਹੈ, ਇਕੱਲੇ ਗਿੱਟੇ ਗੋਡੇ ਨਹੀਂ, ਗਿੱਟੇ ਗੋਡੇ, ਗਿੱਟੇ ਗੋਡੇ ਆਈ ਜਾਂਦਾ, ਇਕੱਲੇ ਗੋਡੇ ਗਿੱਟੇ ਗੋਡੇ ਗਿੱਟੇ ਹਟਾਉਣ ਦਾ ਨਹੀਂ ਹੈਗਾ ਇਹ, ਤਾਂ ਹਰ ਤਰ੍ਹਾਂ ਦੀ ਦਰਦ ਹੈ ਜਿਹੜੀ ਬਾਡੀ ਦੇ ਵਿੱਚ, ਉਹਨੂੰ ਠੀਕ ਕਰਦਾ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਪੈਰਾਂ ਤੋਂ ਚੱਲਦੀਆਂ।
ਗੋਡੇ ਗਿੱਟੇ।
ਹਰ ਬਾਡੀ ਦਾ ਪੂਰੀ ਦਾ ਲਿੰਕ ਹੁੰਦਾ ਜੀ ਆਪਣਾ।
ਲੁਧਿਆਣੇ ਲਿਖਿਆ ਪਿਆ ਹੈ, DMC ਚ ਪੜ੍ਹਿਆ ਮੈਂ ਵੀ ਪੈਰਾਂ ਦੀ ਸਫਾਈ ਰੱਖੋ ਤਾਂ ਤੁਹਾਡਾ ਸਰੀਰ ਠੀਕ ਰਹੂਗਾ।
ਹਾਂ, ਤੇ ਆਪਾਂ ਨਾ ਮਤਲਬ ਕਿ ਉਹਦਾ ਸਮਝਦੇ ਨਹੀਂ ਹੈਗੇ। ਤੇ ਪੂਰੀ ਬਾਡੀ ਦਾ ਦੇਖੋ, ਹੱਥਾਂ ਦਾ, ਪੈਰਾਂ ਦਾ, ਸਾਰਿਆਂ ਦਾ ਆਪਣੇ ਲਿੰਕ ਦਿਮਾਗ ਦੇ ਨਾਲ ਹੀ ਹੈਗਾ।
ਪੈਰਾਂ ਤੋਂ ਕਹਿੰਦੇ 90 ਬਿਮਾਰੀਆਂ ਲੱਗਦੀਆਂ ਪੈਰਾਂ ਤੋਂ ਹੀ।
ਫੇਰ ਅੱਛਾ।
ਹਾਂ।
ਲਓ ਜੀ, ਸੁਣ ਲਓ ਬੀਬੀ ਦੀ ਗੱਲ ਹੁਣ। ਤੇ ਇਹ ਵਾਲਾ ਨੁਸਖਾ ਜਿਹੜਾ ਤੁਸੀਂ ਜ਼ਰੂਰ ਅਡਾਪਟ ਕਰਿਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਅੱਜ ਕੱਲ ਬਾਡੀ ਪੇਨ ਬਿਨਾ ਕੋਈ ਹੋਊਗਾ। ਮਾੜਾ ਮੋਟਾ ਪੇਨ ਕਿਤੇ ਨਾ ਕਿਤੇ ਤਾਂ ਹਰ ਇੱਕ ਇਨਸਾਨ ਦੇ ਹੈ ਹੀ ਹੈ ਨਾ। ਸੋ ਆਹ ਬਹੁਤ ਵਧੀਆ ਚੀਜ਼ ਹੈਗੀ ਹੈ, ਤੁਸੀਂ ਇਹਨੂੰ ਯੂਜ਼ ਕਰੋ ਤੇ ਦਰਦਾਂ ਤੋਂ ਮੁਕਤੀ ਪਾਓ, ਠੀਕ ਹੈ। ਤੇ ਲਓ ਜੀ, ਬੜਾ ਹੀ ਯੂਜ਼ਫੁਲ ਜਿਹਾ ਵਲੌਗ ਸੀਗਾ, ਮੈਨੂੰ ਲੱਗਦਾ ਬਹੁਤ ਸਾਰੀਆਂ ਭੈਣਾਂ ਦੇ ਕੰਮ ਦਾ ਹੋਊਗਾ। ਤੇ ਤੁਸੀਂ ਇਹਨੂੰ ਯੂਜ਼ ਕਰਨਾ ਹੈ ਤੇ ਫਿਰ ਮੇਰੇ ਨਾਲ ਆਪਣੇ ਰਿਜ਼ਲਟ ਹੈ ਜਿਹੜੇ ਉਹ ਜ਼ਰੂਰ ਸ਼ੇਅਰ ਕਰਨੇ ਆ, ਠੀਕ ਹੈ ਜੀ। ਤੇ ਫਿਰ ਮਿਲਾਂਗੇ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।